ਸਤਿ ਸ਼੍ਰੀ ਅਕਾਲ, ABP SANJHA ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਝੋਨੇ ਦੀ ਫਸਲ ਦੀ ਸਾਂਭ ਸੰਭਾਲ ਦੀ। ਝੋਨਾ ਇੱਕ ਤਕਨੀਕੀ ਖੇਤੀ ਹੈ ਤੇ ਝੋਨੇ ਦੀ ਕਾਸ਼ਤ ਕਰਦੇ ਸਮੇਂ ਕਈ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਵਧੀਆ ਢੰਗ ਨਾਲ ਝੋਨੇ ਦੀ ਸਾਂਭ ਸੰਭਾਲ ਕਿਸਾਨਾਂ ਲਈ ਫਾਇਦੇਮੰਦ ਸਾਬਤ ਹੋ ਸਕਦੀ ਹੈ। ਸੋ ਝੋਨੇ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਹੈ, ਇਸ ਬਾਬਤ ਅਸੀਂ ਵਿਸਤਾਰ 'ਚ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਤੇ।
ਪੰਜਾਬ ਵਿੱਚ ਝੋਨਾ ਸਾਉਣੀ ਦੀ ਮੁੱਖ ਫਸਲ ਹੈ। ਕਰੀਬ ਸੱਠ ਫੀਸਦੀ ਰਕਬੇ 'ਚ ਇਸ ਦੀ ਕਾਸ਼ਤ ਕੀਤੀ ਜਾਂਦੀ ਹੈ। ਝੋਨੇ ਦੀ ਫਸਲ 'ਚ ਸਾਧਨਾਂ ਦੀ ਯੋਗ ਵਰਤੋਂ ਨਾ ਹੋਣ ਕਰਕੇ ਖਰਚੇ ਵੱਧ ਜਾਂਦੇ ਨੇ ਤੇ ਝਾੜ ਘਟ ਜਾਂਦਾ ਹੈ। ਪਰ ਜੇਕਰ ਕੁਝ ਨੁਕਤਿਆਂ ਦੀ ਵਰਤੋਂ ਕੀਤੀ ਜਾਵੇ ਤਾਂ ਝੋਨੇ 'ਚ ਲਾਗਤਾਂ ਘਟਾ ਕੇ ਵੱਧ ਮੁਨਾਫਾ ਲਿਆ ਜਾ ਸਕਦਾ ਹੈ। ਝੋਨੇ ਹੇਠ ਉਨਾ ਹੀ ਰਕਬਾ ਲਿਆਉਣਾ ਚਾਹੀਦਾ ਹੈ ਜਿਸ ਨੂੰ ਬਿਜਲੀ ਵਾਲੀ ਮੋਟਰ ਨਾਲ ਪਾਲਿਆ ਜਾ ਸਕੇ। ਇੰਜਨ ਦੀ ਵਰਤੋਂ ਨਾਲ ਲਾਗਤ ਕਾਫੀ ਵੱਧਦੀ ਹੈ। ਜ਼ਮੀਨ ਦੀ ਚੋਣ ਨਾਲ ਵੀ ਲਾਗਤਾਂ ਵੱਧਦੀਆਂ ਨੇ। ਹਲਕੀਆਂ ਜ਼ਮੀਨਾਂ 'ਚ ਝੋਨਾ ਲਾਉਣ ਨਾਲ ਲਾਗਤਾਂ ਵੱਧ ਜਾਂਦੀਆਂ ਨੇ, ਕਿਉਂਕਿ ਇਹਨਾਂ ਜ਼ਮੀਨਾਂ 'ਚ ਪਾਣੀ ਜਜ਼ਬ ਕਰਨ ਦੀ ਸ਼ਕਤੀ ਘੱਟ ਹੁੰਦੀ ਹੈ, ਜਿਸ ਨਾਲ ਲੋਹੇ ਦੀ ਘਾਟ ਜ਼ਿਆਦਾ ਆਉਂਦੀ ਹੈ। ਇਹਨਾਂ ਜ਼ਮੀਨਾਂ 'ਚ ਲੰਬਾ ਸਮਾਂ ਪਾਣੀ ਖੜਾ ਕਰਕੇ ਰੱਖਣ 'ਚ ਵੀ ਮੁਸ਼ਕਲ ਆਉਂਦੀ ਹੈ। ਇਸ ਲਈ ਇਹਨਾਂ ਜ਼ਮੀਨਾਂ 'ਚ ਘੱਟ ਪਾਣੀ ਦੀ ਲੋੜ ਵਾਲੀਆਂ ਫਸਲਾਂ ਜਿਵੇਂ ਕਿ ਮੱਕੀ ਤੇ ਮੂੰਗਫਲੀ ਨੂੰ ਤਰਜੀਹ ਦੇਣੀ ਚਾਹੀਦੀ ਹੈ। ਲੇਜ਼ਰ ਕਰਾਹੇ ਦੀ ਵਰਤੋਂ ਝੋਨੇ ਲਈ ਫਾਇਦੇਮੰਦ ਹੈ। ਲੇਜ਼ਰ ਕਰਾਹੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਤੇ ਝਾੜ 'ਚ ਵਾਧਾ ਹੁੰਦਾ ਹੈ। ਝੋਨੇ ਦੀ ਪਨੀਰੀ ਨੂੰ ਮਸ਼ੀਨ ਨਾਲ ਲਗਵਾ ਕੇ ਬੂਟਿਆਂ ਦੀ ਗਿਣਤੀ ਪੂਰੀ ਹੁੰਦੀ ਹੈ। ਇਸ ਨਾਲ ਲੇਬਰ ਦੀ ਸਮੱਸਿਆ ਵੀ ਹੱਲ ਹੁੰਦੀ ਹੈ। ਪਾਣੀ ਦੀ ਵਰਤੋਂ ਦੇ ਨਾਲ ਟੈਂਸ਼ੋਮੀਟਰ ਦੀ ਵੀ ਵਰਤੋਂ ਕਰੋ। ਝੋਨੇ ਦੀ ਫਸਲ 'ਚ ਬੇਲੋੜੀਆਂ ਖਾਦਾਂ ਪਾਉਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇੱਕ ਸਰਵੇਖਣ ਮੁਤਾਬਿਕ ਇਹ ਗੱਲ ਸਾਹਮਣੇ ਆਈ ਹੈ ਕਿ ਸੂਬੇ ਦੇ ਪੰਜਾਹ ਫੀਸਦੀ ਕਿਸਾਨ ਕਣਕ ਤੇ ਝੋਨੇ ਨੂੰ ਫਾਸਫੋਰਸ ਵਾਲੀ ਖਾਦ ਪਾਉਂਦੇ ਨੇ, ਜਦਕਿ ਜੇ ਕਣਕ ਨੂੰ ਫਾਸਫੋਰਸ ਪਾਈ ਹੋਵੇ ਤਾਂ ਝੋਨੇ ਨੂੰ ਇਸ ਦੀ ਜ਼ਰੂਰਤ ਹੀ ਨਹੀਂ ਹੁੰਦੀ। ਇਸ ਲਈ ਨਦੀਨ ਨਾਸ਼ਕਾਂ ਦੀ ਯੋਗ ਵਰਤੋਂ ਕਰਨੀ ਚਾਹੀਦੀ ਹੈ। ਖਾਦਾਂ ਮਿੱਟੀ ਦੀ ਪਰਖ ਤੇ ਆਧਾਰ ਤੇ ਪਾਉਣੀਆਂ ਚਾਹੀਦੀਆਂ ਨੇ। ਝੋਨੇ 'ਚ ਛੋਟੇ ਤੱਤ ਜਿਵੇਂ ਕਿ ਜ਼ਿੰਕ ਤੇ ਲੋਹੇ ਦੀ ਘਾਟ ਨੂੰ ਸਮੇਂ ਸਿਰ ਪੂਰਾ ਕਰ ਲੈਣਾ ਚਾਹੀਦਾ ਹੈ। ਲੋਹੇ ਦਾ ਹਮੇਸ਼ਾ ਛਿੜਕਾਅ ਕਰ ਲੈਣਾ ਚਾਹੀਦਾ ਹੈ। ਬੂਟੇ ਦੀਆਂ ਬਿਮਾਰੀਆਂ ਸੰਬੰਧੀ ਲੋੜ ਅਨੁਸਾਰ ਹੀ ਰਸਾਇਣਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਝੋਨੇ ਦੀ ਫਸਲ ਚੰਗੀ ਤਰ੍ਹਾਂ ਪੱਕਣ ਤੋਂ ਬਾਅਦ ਹੀ ਵੱਢਣੀ ਚਾਹੀਦੀ ਹੈ। ਸਮੇਂ ਤੋਂ ਪਹਿਲਾਂ ਵੱਢਣ ਨਾਲ ਮੰਡੀਕਰਨ ਸੰਬੰਧੀ ਦਿੱਕਤਾਂ ਆ ਸਕਦੀਆਂ ਨੇ। ਉਧਰ ਮੰਡੀ 'ਚ ਕਿਸਾਨ ਨੇ ਦੋ ਖਰਚਿਆਂ ਦੀ ਅਦਾਇਗੀ ਕਰਨੀ ਹੁੰਦੀ ਹੈ, ਇੱਕ ਛਣਾਈ ਤੇ ਦੂਜੀ ਉਤਰਾਈ। ਪਰ ਜੇਕਰ ਇਹ ਦੋਹੇ ਕੰਮ ਕਿਸਾਨ ਖੁਦ ਕਰ ਲੈਣ ਤਾਂ ਇਹ ਖਰਚੇ ਵੀ ਬਚ ਸਕਦੇ ਨੇ।
ਝੋਨੇ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ? ਮੌਜੂਦਾ ਹਾਲਾਤ ਦੀ ਗੱਲ ਕਰੀਏ ਤਾਂ ਰੇਹਾਂ, ਸਪਰੇਆਂ ਜਾਂ ਖਾਦਾਂ ਦੀ ਵਰਤੋਂ ਦੇ ਲਈ ਸਹੀ ਤੌਰ ਤਰੀਕੇ ਕੀ ਨੇ, ਇਸ ਬਾਬਤ ਵਿਸਥਾਰ 'ਚ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਖੇਤੀਬਾੜੀ ਵਿਭਾਗ ਦੇ ਜੁਆਇੰਟ ਡਾਇਰੈਕਟਰ ਸਰਬਜੀਤ ਸਿੰਘ ਕੰਧਾਰੀ ਜੁੜੇ ਹੋਏ ਨੇ। ਕੰਧਾਰੀ ਸਾਹਿਬ ਦੇ ਨਾਲ ਮੈਂ ਤੁਹਾਨੂੰ ਤਾਰੁਫ਼ ਕਰਵਾ ਦਿਆਂ। ਕੰਧਾਰੀ ਸਾਹਿਬ, ABP SANJHA ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਝੋਨੇ ਦੀ ਫਸਲ ਦੀ ਸਾਂਭ ਸੰਭਾਲ ਸੰਬੰਧੀ ਵਿਸਥਾਰ 'ਚ ਅਸੀਂ ਗੱਲਬਾਤ ਕਰਾਂਗੇ। ਦਰਸ਼ਕੋ, ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਸਕਰੀਨ ਦੇ ਹੇਠਾਂ ਆ ਰਹੇ ਨੰਬਰਾਂ ਤੇ ਸਾਡੇ ਨਾਲ ਰਾਬਤਾ ਕਾਇਮ ਕਰੋ ਤੇ ਆਪਣੇ ਵਿਚਾਰ ਜਾਂ ਸਵਾਲ ਤੁਸੀਂ ਵੀ ਇਸ ਪ੍ਰੋਗਰਾਮ 'ਚ ਸਾਂਝੇ ਕਰ ਸਕਦੇ ਹੋ। ਕੰਧਾਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਮੌਜੂਦਾ ਹਾਲਾਤ ਦੇ ਵਿੱਚ ਕਿਸਾਨ ਵੀਰ ਜੋ ਝੋਨੇ ਦੀ ਖੇਤੀ ਕਰਦੇ ਨੇ, ਉਹਨਾਂ ਨੂੰ ਕੀ ਕੀ ਧਿਆਨ ਰੱਖਣ ਦੀ ਲੋੜ ਹੈ?
ਝੋਨੇ ਦੀ ਖੇਤੀ ਵਿੱਚ ਸਭ ਤੋਂ ਪਹਿਲਾਂ ਜ਼ਿਮੀਂਦਾਰਾਂ ਨੂੰ ਆਪਣਾ ਖਰਚਾ ਘਟਾਉਣ ਦੀ ਲੋੜ ਹੈ, ਕਿਉਂਕਿ ਹਰ ਜ਼ਿਮੀਂਦਾਰ ਅਸੀਂ ਦੇਖਣ 'ਚ ਆਇਆ ਵੀ ਖਾਦਾਂ ਦੀ ਵਰਤੋਂ ਲੋੜ ਤੋਂ ਵੱਧ ਕਰ ਰਿਹਾ, ਜਦ ਕਿ ਅਸੀਂ ਕਹਿੰਦੇ ਹਾਂ ਵੀ ਜੇ ਕਣਕ ਦੇ ਵਿੱਚ ਜੇ ਪੂਰੀ ਖਾਦ ਜੋ ਕਿ ਸਿਫਾਰਸ਼ ਕਰਦੀ ਹੈ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਸਿਫਾਰਸ਼ ਕੀਤੀ ਜਾਂਦੀ ਹੈ, ਉਹ ਪਾਈ ਹੋਵੇ ਤਾਂ ਝੋਨੇ ਨੂੰ ਜਿਹੜਾ ਫਾਸਫੋਰਸ ਖਾਦ ਹੈ ਜੀ ਪਾਉਣ ਦੀ ਲੋੜ ਨਹੀਂ। ਅਤੇ ਇਸ ਤੋਂ ਇਲਾਵਾ ਜਿਹੜੀ ਨਾਈਟ੍ਰੋਜਨ ਖਾਦ ਜਦੋਂ ਅਸੀਂ ਲੋੜ ਤੋਂ ਵੱਧ ਪਾਉਂਦੇ ਹਾਂ, ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਉਹਦੀ ਜੇ ਦਾਣਿਆਂ ਦੀ ਕੁਆਲਿਟੀ ਹੈ ਜਿਹੜੀ ਉਹ ਵੀ ਖਰਾਬ ਹੁੰਦੀ ਆ।
ਜੀ।
ਅਤੇ ਸੋ ਇਹਦੇ ਵਾਸਤੇ ਆਪਾਂ ਜਿਹੜੇ ਸਭ ਤੋਂ ਜ਼ਿਆਦਾ ਜ਼ਰੂਰੀ ਆ ਵੀ ਆਪਾਂ ਇੱਕ ਤਾਂ ਅਸੀਂ ਖਰਚੇ ਸਾਡੇ ਵੱਧਦੇ ਆ ਅਤੇ ਖਰਚੇ ਘਟਾਈਏ ਅਤੇ ਘੱਟ ਆਪਣਾ ਖਾਦਾਂ ਦੀ ਵਰਤੋਂ ਕਰੀਏ। ਅਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਪਾਣੀ ਖੜ੍ਹਾ ਸਿਰ ਜ਼ਿਮੀਂਦਾਰ ਰੱਖਦੇ ਆ, ਕਿਉਂਕਿ ਹੁਣ ਸਰਕਾਰ ਵੱਲੋਂ ਜੇ ਪਾਣੀ ਦੀ ਬਿਜਲੀ ਜਿਹੜੀ ਆ ਫ੍ਰੀ ਦਿੱਤੀ ਜਾਂਦੀ ਆ ਅਤੇ ਸਾਡੇ ਕਿਸਾਨ ਵੀਰ ਆ ਜਿਹੜੀ ਮੋਟਰ ਚਲਾ ਕੇ ਘਰ ਜਾ ਕੇ ਸੋ ਜਾਂਦੇ ਆ।
ਜੀ।
ਅਤੇ ਆਪਾਂ ਚਾਹੁੰਦੇ ਵੀ ਜਦੋਂ ਝੋਨੇ ਨੂੰ ਆਪਾਂ ਲੋੜ ਤੋਂ ਵੱਧ ਜਦੋਂ ਪਾਣੀ ਦੇਵਾਂਗੇ, ਉਹਦੇ ਨਾਲ ਝੁਲਸ ਰੋਗ ਜਾਂ ਹੋਰ ਤਣੇ ਦਾ ਗਲਣ ਦਾ ਰੋਗ ਜਾਂ ਧੱਬਿਆਂ ਦਾ ਰੋਗ, ਕਈ ਤਰ੍ਹਾਂ ਦੇ ਸ਼ੀਥ ਬਲਾਈਟ, ਇਸ ਤਰ੍ਹਾਂ ਦੇ ਰੋਗ ਜਿਹੜੇ ਲੱਗ ਜਾਂਦੇ ਆ। ਔਰ ਉਹਦੇ ਵਾਸਤੇ ਸਾਨੂੰ ਚਾਹੀਦਾ ਵੀ ਅਸੀਂ ਨਾ ਪਾਣੀ ਖੜ੍ਹਾ ਨਾ ਰੱਖੀਏ।
ਜੀ।
ਜਿਸ ਵੇਲੇ ਆਪਣਾ ਤਰੇੜਾਂ ਸਾਡੀਆਂ ਝੋਨੇ ਦੇ ਵਿੱਚ ਖੇਤ ਵਿੱਚ ਨਾ ਫਟਣ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਪਾਣੀ ਲਗਾਉਣਾ।
ਕੰਧਾਰੀ ਸਾਹਿਬ, ਪੰਜਾਬ ਦੇ ਕਿਸਾਨਾਂ ਵਿੱਚ ਇੱਕ ਰਵਾਇਤ ਬੜੀ ਪ੍ਰਚਲਿਤ ਹੈ ਕਿ ਜਿਸ ਤਰ੍ਹਾਂ ਮੱਛੀ ਪਾਣੀ ਬਿਨਾਂ ਨਹੀਂ ਰਹਿ ਸਕਦੀ, ਉਸ ਤਰ੍ਹਾਂ ਝੋਨਾ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਪਰ ਤੱਥਾਂ ਦੇ ਆਧਾਰ ਤੇ ਤੁਹਾਡਾ ਵਿਭਾਗ ਕੀ ਕਹਿੰਦਾ?
ਆਪਾਂ ਇਹ ਇੱਥੋਂ ਇਹ ਸਾਬਤ ਹੁਣ ਸਾਇੰਸਦਾਨਾਂ ਵੱਲੋਂ ਵੀ ਹੋ ਚੁੱਕਾ ਆ ਵੀ ਝੋਨੇ ਨੂੰ ਸਾਨੂੰ ਬਹੁਤਾ ਪਾਣੀ ਦੇਣ ਦੀ ਲੋੜ ਨਹੀਂ, ਕਿਉਂ ਇਹਦੇ ਵਿੱਚ ਇੱਕ ਸਿੱਧੀ ਬਿਜਾਈ ਦਾ ਜਿਹੜਾ ਤਰੀਕਾ ਜਿਹੜਾ ਕਿ ਪੰਜਾਬ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਖੇਤੀ ਵਿਭਾਗ ਵੱਲੋਂ ਸ਼ੁਰੂ ਕੀਤਾ ਗਿਆ ਔਰ ਕਾਫੀ ਸਕਸੈਸ ਵੀ ਰਿਹਾ। ਇਹਦੇ ਵਿੱਚ ਜੇ ਸਿੱਧੀ ਬਿਜਾਈ ਦੇ ਵਿੱਚ ਜੇ ਪਾਣੀ ਦੀ ਵਰਤੋਂ ਬਹੁਤ ਘੱਟ ਹੁੰਦੀ ਆ।
ਜੀ।
ਅਸੀਂ ਪਹਿਲਾਂ ਸਿੱਧੀ ਸੁੱਕੀ ਬਿਜਾਈ ਕਰਕੇ ਵੀ ਸਿੱਧੀ ਅਸੀਂ ਬਾਅਦ ਵਿੱਚ ਪਾਣੀ ਦੇ ਦਈਏ ਅਤੇ ਪਾਣੀ ਜਿਹੜਾ ਉਨਾ ਕੁ ਹੀ ਰੱਖਣਾ ਹੈ ਅਤੇ ਜਿਹਦੇ ਨਾਲ ਜਿਹੜਾ ਸਾਨੂੰ ਜਿਹੜਾ ਇੱਕ ਉਹਨਾਂ ਬੂਟੇ ਦਾ ਬੂਟੇ ਨਾ ਮਰੇ, ਕਿਉਂਕਿ ਉਹਦੇ ਵਿੱਚ ਇਹ ਹੈਗਾ ਵੀ ਇੱਕ ਨਦੀਨਾਂ ਦੀ ਸਮੱਸਿਆ ਸਾਨੂੰ ਆਉਂਦੀ ਆ। ਉਹਦੇ 'ਚ ਸਿੱਧੀ ਬਿਜਾਈ ਵਾਸਤੇ ਸਾਨੂੰ ਨਦੀਨਾਂ ਦੀਆਂ ਸਾਨੂੰ ਦੋ ਸਪਰੇਆਂ ਕਰਨੀਆਂ ਪੈਂਦੀਆਂ।
ਜੀ।
ਪਹਿਲਾਂ ਤਾਂ ਆਪਾਂ ਜਦੋਂ ਝੋਨੇ ਬਿਜਾਈ ਤੋਂ ਚਾਰ ਪੰਜ ਦਿਨਾਂ ਤੋਂ ਬਾਅਦ ਆਪਾਂ ਸਟੌਂਪ ਦਵਾਈ ਜੇ ਦੋ ਦਿਨਾਂ ਦੇ ਵਿੱਚ ਸਪਰੇਅ ਕਰਨੀ ਆ, ਫਿਰ ਵੀਹ ਪੱਚੀ ਦਿਨਾਂ ਤੋਂ ਬਾਅਦ ਆਪਾਂ ਨੋਮਨੀ ਕੋਟ ਕਰ ਦਈਏ।
ਜੀ।
ਉਹਨਾਂ ਫਿਰ ਆਪਾਂ ਸਿੱਧੀ ਬਿਜਾਈ ਦੇ ਨਾਲ ਆਪਾਂ ਪੂਰਾ ਘੱਟ ਪਾਣੀ ਦੇ ਨਾਲ ਵੱਧ ਝਾੜ ਲੈ ਸਕਦੇ ਹਾਂ।
ਪਰ ਅੱਜ ਦੇ ਸਮੇਂ ਦੀ ਕੰਧਾਰੀ ਸਾਹਿਬ ਜੇ ਗੱਲ ਕਰੀਏ ਤਾਂ ਹੁਣ ਕਿਸਾਨਾਂ ਨੂੰ ਪਾਣੀ ਦੀ ਮਾਤਰਾ ਕਿੰਨੀ ਕੁ ਲਗਾਉਣੀ ਚਾਹੀਦੀ ਹੈ?
ਵੈਸੇ ਤਾਂ ਜਿਹੜੇ ਇਸ ਵੇਲੇ ਜੇ ਜ਼ਿਮੀਂਦਾਰ ਜੋ ਜੋ ਯੂਜ਼ ਕਰਦੇ ਆ ਪਾਣੀ, ਉਹਦੇ ਹਿਸਾਬ ਨਾਲ ਜਿਹੜਾ ਇਹ ਤਿੰਨ ਹਜ਼ਾਰ ਲੀਟਰ ਪ੍ਰਤੀ ਕਿੱਲੋ ਜਿਹੜਾ ਬੀ ਜਿਹੜਾ ਚਾਵਲ ਪੈਦਾ ਕਰਨ ਵਾਸਤੇ ਪਾਣੀ ਦੀ ਵਰਤੋਂ ਕਰਦੇ ਆ, ਜਦ ਕਿ ਇਹਦੀ ਅਸੀਂ ਮਾਤਰਾ ਜਿਹੜੀ ਘਟਾ ਕੇ ਅਸੀਂ ਨਾ ਸੱਤ ਸੌ ਤੋਂ ਅੱਠ ਸੌ ਅਸੀਂ ਕਿੱਲੋ ਤੱਕ ਅਸੀਂ ਕਰ ਸਕਦੇ ਹਾਂ ਜੀ।
ਜੀ
ਇਸ ਤੋਂ ਇਲਾਵਾ ਜਿਹੜੀਆਂ ਬਾਕੀ ਜਿਹੜੀਆਂ ਜਿਹੜੀਆਂ ਫਸਲਾਂ, ਜਿਵੇਂ ਕਿ ਅਸੀਂ ਸਾਉਣੀ ਦੀ ਫਸਲ ਵਿੱਚ ਮੱਕੀ ਦਾ ਜਿਹੜਾ ਦੂਜੀ ਫਸਲ ਹੈ, ਅਤੇ ਉਹਦੇ ਵਿੱਚ ਵੀ ਜਿਹੜਾ ਖਾਸ ਕਰ ਜੇ ਬਹਾਰ ਰੁੱਤ ਵਿੱਚ ਜ਼ਿਮੀਂਦਾਰ ਕਰਦੇ ਆ, ਉਹ ਵੀ ਝੋਨੇ ਵਾਂਗ ਹੀ ਵਰਤੋਂ ਕਰਦੇ ਆ।
ਜੀ।
ਅਤੇ ਸੋ ਆਪਾਂ ਨੂੰ ਜ਼ਿਮੀਂਦਾਰ ਨੂੰ ਚਾਹੀਦਾ ਵੀ ਖੇਤੀਬਾੜੀ ਮਾਹਿਰਾਂ ਦੇ ਕਹੇ ਮੁਤਾਬਕ ਹੀ ਆਪਾਂ ਜੇ ਵਰਤੋਂ ਕਰਾਂਗੇ, ਉਹਨਾਂ ਜਿੱਥੇ ਸਾਡੇ ਜ਼ਮੀਨ ਦਾ ਜਾਂ ਕੁਦਰਤੀ ਸੋਮਾ, ਜਿਹੜਾ ਕਿ ਪਾਣੀ ਇੱਕ ਬਹੁਤ ਹੀ ਇੰਪੋਰਟੈਂਟ ਜੋ ਸਾਡਾ ਇੱਕ ਸਾਧਨ ਜੋ ਕੁਦਰਤੀ ਕੁਦਰਤ ਵੱਲੋਂ ਦਿੱਤਾ ਗਿਆ ਹੈ, ਉਹਨੂੰ ਅਸੀਂ ਬੇਲੋੜਾ ਅਸੀਂ ਖਰਾਬ ਨਾ ਕਰੀਏ ਅਤੇ ਧਰਤੀ ਦੇ ਪਾਣੀ ਦੇ ਸੰਤੁ ਸੰਤੁਲਨ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਪਾਣੀ ਜਿਹੜਾ ਕਿ ਬਹੁਤ ਵਡਮੁੱਲਾ ਆ, ਇਹਦੀ ਆਪਾਂ ਬੜੀ ਯੋਗ ਵਰਤੋਂ ਕਰੀਏ।
ਕੰਧਾਰੀ ਸਾਹਿਬ, ਖਾਦਾਂ ਦੀ ਵਰਤੋਂ ਨੂੰ ਲੈ ਕੇ ਜਾਂ ਰੇਹਾਂ ਸਪਰੇਆਂ ਦੀ ਵਰਤੋਂ ਨੂੰ ਲੈ ਕੇ ਭੇਡ ਚਾਲ ਬਹੁਤ ਹੈ ਕਿਸਾਨ ਵੀਰਾਂ ਦੇ ਵਿੱਚ ਤੇ ਆਮ ਤੌਰ ਤੇ ਮਤਭੇਦ ਵੀ ਨਹੀਂ, ਪਰ ਖੇਤੀਬਾੜੀ ਵਿਭਾਗ ਦੇ ਵੱਲ ਜੇਕਰ ਗੱਲ ਕਰੀਏ ਤਾਂ ਤੁਸੀਂ ਕੀ ਸਿਫਾਰਿਸ਼ ਕਰਦੇ ਹੋ ਕਿ ਖਾਦਾਂ ਦੀ ਵਰਤੋਂ ਕਿੰਨੀ ਮਾਤਰਾ 'ਚ ਕਰਨੀ ਚਾਹੀਦੀ ਹੈ?
ਵੈਸੇ ਤਾਂ ਆਪਣੇ ਝੋਨੇ ਦੇ ਵਾਸਤੇ ਇੱਕ ਸੌ ਦਸ ਕਿੱਲੋ ਯੂਰੀਆ ਅਤੇ ਸਤਾਈ ਕਿੱਲੋ ਫਾਸਫੋਰ ਆਪਣੇ ਫਾਸਫੋਰਸ ਤੱਤ ਡੀ ਏ ਪੀ ਤੱਤ ਅਤੇ ਵੀਹ ਕਿੱਲੋ ਪੋਟਾਸ਼।
ਜੀ
ਪਰ ਜੇ ਅਸੀਂ ਕਣਕ ਦੇ ਵਿੱਚ ਅਸੀਂ ਪੂਰਾ ਫਾਸਫੋਰਸ ਖਾਦ ਪਾਈ ਹੋਵੇ ਤਾਂ ਝੋਨੇ ਨੂੰ ਕੋਈ ਫਾਸਫੋਰਸ ਖਾਦ ਪਾਉਣ ਦੀ ਲੋੜ ਨਹੀਂ। ਜਿਹੜੀ ਆਪਾਂ ਯੂਰੀਆ ਦੀ ਗੱਲ ਕਰਦੇ ਹਾਂ, ਉਹ ਵੀ ਆਪਾਂ ਤਿੰਨ ਹਿੱਸਿਆਂ 'ਚ ਵੰਡਣਾ। ਆਮ ਤੌਰ 'ਤੇ ਅਸੀਂ ਇੱਕ ਵਾਰੀ ਅਸੀਂ ਜਦੋਂ ਅਸੀਂ ਕੱਦੂ ਕਰਨਾ ਆ, ਉਸ ਵੇਲੇ ਆਪਾਂ ਇੱਕ ਹਿੱਸਾ ਜਿਹੜਾ ਇਹਨੂੰ ਪੈਂਤੀ ਕਿੱਲੋ ਯੂਰੀਆ ਪਾ ਦਿਓ, ਪੈਂਤੀ ਕਿੱਲੋ ਜਿਹੜਾ ਤਿੰਨ ਹਫ਼ਤੇ ਤੋਂ ਬਾਅਦ, ਅਤੇ ਜਿਹੜੀ ਲਾਸਟ ਡੋਜ਼ ਅਸੀਂ ਛੇ ਹਫ਼ਤੇ ਤੋਂ ਬਾਅਦ ਪਾਉਣੀ ਆ।
ਜੀ
ਪਰ ਸਾਡੇ ਕਿਸਾਨ ਵੀਰਾਂ ਦੀ ਅਸੀਂ ਦੇਖਿਆ ਵੀ ਜਦੋਂ ਤੱਕ ਝੋਨਾ ਨਿਸਰਦਾ ਨਹੀਂ, ਉਦੋਂ ਤੱਕ ਆਪਾਂ ਯੂਰੀਆ ਪਾਉਂਦੇ ਰਹਿੰਦੇ ਹਾਂ।
ਜੀ
ਉਹਦੇ ਨਾਲ ਫਿਰ ਜਿੱਥੇ ਆਪਣੇ ਇੱਕ ਸਾਡੀ ਕੁਆਲਿਟੀ ਖਰਾਬ ਹੁੰਦੀ ਆ, ਉਹਦੇ ਨਾਲ ਹੀ ਇੱਕ ਝੂਠੀ ਕਾਂਗਿਆਰੀ, ਇੱਕ ਫਾਲਸ ਸਮੱਟ ਨਾਂ ਦੀ ਬਿਮਾਰੀ ਵੀ ਲੱਗ ਜਾਂਦੀ ਆ, ਉਹਦੇ ਨਾਲ ਕੁਆਲਿਟੀ ਸਾਡੀ ਖਰਾਬ ਹੁੰਦੀ ਆ।
ਜੀ।
ਇਸ ਤੋਂ ਇਲਾਵਾ ਜੇ ਸਾਨੂੰ ਝੁਲਸ ਰੋਗ ਵੀ ਜ਼ਿਆਦਾ ਜਿਹੜੀ ਯੂਰੀਆ ਖਾਦ ਪਾਉਣ ਦੇ ਨਾਲ ਹੁੰਦਾ, ਹੋਰ ਤਰ੍ਹਾਂ ਦੀਆਂ ਬਿਮਾਰੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ।
ਕਹਿਣ ਦਾ ਭਾਵ ਇਹ ਹੈ ਕਿ ਜੇਕਰ ਅਸੀਂ ਖਾਦ ਦੀ ਵਰਤੋਂ ਜ਼ਿਆਦਾ ਕਰਦੇ ਹਾਂ ਤਾਂ ਉਹ ਝਾੜ ਤੇ ਜ਼ਿਆਦਾ ਅਸਰ ਨਹੀਂ ਪਾਉਂਦੀ, ਬਲਕਿ ਝੋਨੇ ਨੂੰ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ।
ਹਾਂਜੀ ਹਾਂਜੀ।
ਡਾਇਰੈਕਟਰ ਸਾਹਿਬ, ਆਮ ਤੌਰ ਤੇ ਕਿਸਾਨ ਵੀਰ ਕੀ ਕਰਦੇ ਆ ਕਿ ਜੇਕਰ ਗੁਆਂਢੀ ਕਿਸਾਨ ਦਾ ਝੋਨਾ ਜ਼ਿਆਦਾ ਵਧੀਆ ਜਾਂ ਜ਼ਿਆਦਾ ਕਾਲਾ ਜਾਂ ਰੰਗ ਉਹਦਾ ਜ਼ਿਆਦਾ ਹਰਾ, ਤਾਂ ਰਵਾਇਤ ਹੈ ਕਿਸਾਨਾਂ ਵਿੱਚ ਕਿ ਜ਼ਿਆਦਾ ਕਾਲਾ ਜਾਂ ਜ਼ਿਆਦਾ ਹਰੇ ਝੋਨੇ ਨੂੰ ਵਧੀਆ ਸਮਝਿਆ ਜਾਂਦਾ, ਤਾਂ ਦੂਜਾ ਕਿਸਾਨ ਕੀ ਕਰਦਾ ਹੈ ਕਿ ਹੋਰ ਯੂਰੀਆ ਲਿਆ ਕੇ ਖੇਤ ਵਿੱਚ ਪਾ ਦਿੱਤੀ ਜਾਂਦੀ ਹੈ। ਤਾਂ ਕੀ ਇਹ ਜਿਹੜਾ ਹੈਗਾ ਇਹ ਜਿਹੜੀ ਰਵਾਇਤ ਹੈ ਸਹੀ ਹੈ?
ਵੈਸੇ ਮੈਂ ਕਿਸਾਨ ਵੀਰਾਂ ਨੂੰ ਇਹ ਸਲਾਹ ਕਰੂ ਦਊਂਗਾ ਵੀ ਲੀਫ ਕਲਰ ਚਾਰਟ ਜਿਹੜਾ ਕਿ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਇੱਕ ਜੋ ਤੀਹ ਪੈਂਤੀ ਕੁ ਰੁਪਏ ਦਾ ਉਹ ਮਿਲਦਾ ਆ ਪੱਤਾ ਰੰਗ ਚਾਰਟ, ਉਹਦੀ ਆਪਾਂ ਵਰਤੋਂ ਕਰਨੀ ਚਾਹੀਦੀ ਆ।
ਪੱਤਾ ਰੰਗ ਚਾਰਟ। ਜੀ।
ਅਤੇ ਉਹਦੇ ਵਾਸਤੇ ਜ਼ਰੂਰੀ ਆ ਵੀ ਆਪਾਂ ਜਿਹੜਾ ਇੱਕ ਜ਼ਿਮੀਂਦਾਰ ਜਿਹੜਾ ਉਹ ਚਾਰਟ ਲੈ ਕੇ ਸਵੇਰੇ ਨਾ ਨੌ ਵਜੇ ਜਾਂ ਚਾਰ ਪੰਜ ਵਜੇ ਸ਼ਾਮ ਨੂੰ ਆਪਾਂ ਲਗਾਤਾਰ ਆਪਾਂ ਖੇਤ ਵਿੱਚ ਜਾਂਦੇ ਰਹੀਏ ਅਤੇ ਜਿਸ ਵੇਲੇ ਆਪਣਾ ਜਦੋਂ ਪੱਤੇ ਜਦੋਂ ਨਿਕਲਣੇ ਸ਼ੁਰੂ ਹੋਣ, ਜਦੋਂ ਉਹ ਉਸ ਤੋਂ ਜਿਹੜਾ ਉੱਪਰਲਾ ਪੱਤਾ ਆ ਉਹਦਾ ਆਪਾਂ ਰੰਗ ਮਿਲਾਉਣਾ ਅਤੇ ਉਹਦੀ ਜਿਹੜੀ ਚੌਥੀ ਪੱਟੀ ਆ ਜਿਹੜੀ ਚਾਰਟ ਦੀ, ਉਹਦੇ ਨਾਲ ਜੇ ਜੇਕਰ ਮਿਲਦਾ ਆ, ਉਹਨਾਂ ਨਾਲ ਜੋ ਥੋੜ੍ਹਾ ਫਿੱਕਾ ਰੰਗ ਹੈ ਤਾਂ ਫਿਰ ਸਾਨੂੰ ਯੂਰੀਆ ਪਾਉਣ ਦੀ ਲੋੜ ਹੈ।
ਜੀ।
ਅਤੇ ਜੇ ਆਪਾਂ ਨੂੰ ਜੇ ਦੇਖਦੇ ਵੀ ਉਹਨਾਂ ਗੂੜਾ ਹੈਗਾ ਤਾਂ ਫਿਰ ਸਾਨੂੰ ਲੋੜ ਨਹੀਂ। ਜੇ ਆਪਣਾ ਫਿੱਕਾ ਹੋਵੇ ਤਾਂ ਉਹਦੇ 'ਚ ਅਸੀਂ ਪੱਚੀ ਕਿੱਲੋ ਯੂਰੀਆ ਜਿਹੜਾ ਅਸੀਂ ਇੱਕ ਏਕੜ ਦਾ ਪਾਉਣਾ।
ਕਹਿਣ ਦਾ ਭਾਵ ਇਹ ਹੈ ਕਿ ਜੇਕਰ ਕਿਸਾਨ ਵੀਰ ਪੱਤਾ ਰੰਗ ਚਾਰਟ ਤਕਨੀਕ ਦੀ ਵਰਤੋਂ ਕਰਦੇ ਆ ਤਾਂ ਵੱਡੀ ਮਾਤਰਾ ਵਿੱਚ ਖਰਚੇ ਵੀ ਸਾਡੇ ਬਚਦੇ ਆ ਤੇ ਨਾਲ ਹੀ ਝੋਨੇ ਨੂੰ ਬਿਮਾਰੀਆਂ ਤੋਂ ਵੀ ਬਚਾਇਆ ਜਾ ਸਕਦਾ ਹੈ।
ਹਾਂਜੀ ਹਾਂਜੀ।
ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ ਡਾਇਰੈਕਟਰ ਸਾਹਿਬ ਗੁਰਾਇਆਂ ਤੋਂ, ਤਰਸੇਮ ਲਾਲ। ਤਰਸੇਮ ਲਾਲ ਜੀ, ਕੀ ਸਵਾਲ ਹੈ ਤੁਹਾਡਾ?
ਦੇਖੋ ਜੀ, ਮੇਰਾ ਸਵਾਲ ਇਹ ਹੈ ਕਿ ਕਈ ਵਾਰ ਕੀ ਹੁੰਦਾ ਵੀ ਖੇਤਾਂ ਦਾ ਪੱਧਰ ਤਾਂ ਬਰਾਬਰ ਹੁੰਦਾ, ਉਦੋਂ ਪਾਣੀ ਦੀ ਮਾਤਰਾ ਅਤੇ ਪਾਣੀ ਦਾ ਜਿਹੜਾ ਲੈਵਲ ਹੁੰਦਾ ਉਹ ਅਸੀਂ ਮਾਪ ਸਕਦੇ ਹਾਂ ਅਤੇ ਉਸ ਹਿਸਾਬ ਨਾਲ ਆਪਾਂ ਝਾੜ ਪ੍ਰਾਪਤ ਕਰ ਸਕਦੇ ਹਾਂ। ਪਰ ਕਈ ਵਾਰ ਦਿੱਕਤ ਕੀ ਹੁੰਦੀ, ਕਈ ਖੇਤਰਾਂ ਦਾ ਜੋ ਖੇਤਾਂ ਦਾ ਪੱਧਰ ਹੁੰਦਾ ਉਹ ਸਹੀ ਨਹੀਂ ਹੁੰਦਾ, ਕਿਸੇ ਥਾਂ ਉੱਚੀ ਥਾਂ ਹੁੰਦੀ, ਕਿਸੇ ਥਾਂ 'ਤੇ ਨੀਵੀਂ ਹੁੰਦੀ, ਤਾਂ ਪਾਣੀ ਦੀ ਜਿਹੜੀ ਮਾਤਰਾ ਹੁੰਦੀ ਉਸ ਦੇ ਉੱਪਰ ਉਹ ਜੋ ਟੈਂਸ਼ੀਓਮੀਟਰ ਅਸੀਂ ਵਰਤੋਂ ਕਰਦੇ ਹਾਂ ਉਹਦਾ ਸਹੀ ਸਹੀ ਆਪਾਂ ਅੰਦਾਜ਼ਾ ਕਿਵੇਂ ਲਾ ਸਕਦੇ ਹਾਂ ਅਤੇ ਉਹ ਨਮੀ ਦਾ ਆਪਾਂ ਕਿਵੇਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉੱਚੀ ਥਾਂ 'ਤੇ ਨਮੀ ਕਿੰਨੀ ਹੈ ਅਤੇ ਨੀਵੀਂ ਥਾਂ 'ਤੇ ਪਾਣੀ ਜ਼ਿਆਦਾ ਹੋਣ ਕਰਕੇ ਨਮੀ ਕਿੰਨੀ ਹੈ, ਤਾਂ ਉਸਨੂੰ ਕਿਵੇਂ ਆਪਾਂ ਬਰਾਬਰ ਕਰ ਸਕਦੇ ਹਾਂ?
ਜੀ ਡਾਕਟਰ ਸਾਹਿਬ, ਜਿਹੜੀ ਜ਼ਮੀਨਾਂ ਪੱਧਰ ਨਹੀਂ ਨੇ ਉਹਨਾਂ ਬਾਰੇ ਪੁੱਛ ਰਹੇ ਨੇ।
ਵੈਸੇ ਤਾਂ ਮੈਂ ਇਹ ਸੁਝਾਅ ਦੂੰਗਾ ਵੀ ਜਿਹੜੀਆਂ ਪੱਧਰ ਜ਼ਮੀਨਾਂ ਨਹੀਂ ਆ ਉਹਨੂੰ ਆਪਾਂ ਜੇਕਰ ਪੱਧਰ ਕਰ ਲਈਏ, ਅੱਜ ਕੱਲ੍ਹ ਜਿਹੜੀ ਟੈਕਨੀਕ ਜਿਹੜੀ ਲੇਜ਼ਰ ਲੈਵਲਰ ਦੀ ਬਹੁਤ ਵਧੀਆ ਚੱਲੀ ਆ, ਉਹਦੇ ਨਾਲ ਜਿੱਥੇ ਸਾਡਾ ਖਰਚਾ ਵੀ ਘੱਟ, ਪੰਜ ਸੌ ਰੁਪਈਏ ਇੱਕ ਕਿੱਲੇ ਦਾ ਖਰਚ ਆਉਂਦਾ ਜਿਹਦਾ ਜੇ ਲੈਵਲ ਖੇਤ ਹੈ। ਜੇ ਹਰ ਤਿੰਨ ਸਾਲ ਤੋਂ ਬਾਅਦ ਆਪਾਂ ਜੇਕਰ ਉਹਨੂੰ ਲੇਜ਼ਰ ਲੈਵਲ ਕਰਵਾ ਲਈਏ ਤਾਂ ਉਹਦੇ ਨਾਲ ਫਿਰ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਦੂਜਾ ਵੀ ਆਪਾਂ ਜਦੋਂ ਟੈਂਸ਼ੀਓਮੀਟਰ ਜਿਹੜਾ ਇੱਕ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਆਪਣੀ ਤਕਨੀਕ ਦਿੱਤੀ ਗਈ ਆ, ਪਰ ਇਹਦੇ ਵਿੱਚ ਜ਼ਿਮੀਂਦਾਰ ਬਹੁਤ ਘੱਟ ਇਹਦੇ 'ਚ ਵਰਤੋਂ ਕਰਦੇ ਆ। ਅਤੇ ਆਪਾਂ ਜੇਕਰ ਟੈਂਸ਼ੀਓਮੀਟਰ ਜੋ ਕਿ ਸਾਇੰਸਦਾਨਾਂ ਵੱਲੋਂ ਜੋ ਜੋ ਦੇਣ ਵੇਲੇ ਪੂਰੀ ਤਕਨੀਕ ਦੱਸੀ ਜਾਂਦੀ ਆ, ਉਹਦੇ ਹਿਸਾਬ ਨਾਲ ਆਪਾਂ ਜੇਕਰ ਵਰਤੋਂ ਕਰਾਂਗੇ ਤਾਂ ਆਪਾਂ ਪਾਣੀ ਦੀ ਕਾਫੀ ਵੱਡੇ ਪੱਧਰ ਦੇ ਉੱਤੇ ਵਰਤੋਂ ਕਰ ਸਕਦੇ ਹਾਂ, ਆਪਣੀ ਪਾਣੀ ਦੀ ਬੱਚਤ ਕਰ ਸਕਦੇ ਹਾਂ।
ਜੀ, ਬਚਤ ਕਰ ਸਕਦੇ ਹਾਂ। ਡਾਇਰੈਕਟਰ ਸਾਹਿਬ, ਹੁਣ ਝੋਨੇ ਦੀ ਫਸਲ ਨੂੰ ਕੀੜਿਆਂ ਮਕੌੜਿਆਂ ਦਾ ਜਾਂ ਬਿਮਾਰੀਆਂ ਦਾ ਕਿੰਨਾ ਖਦਸ਼ਾ?
ਹਾਂਜੀ ਹਾਂਜੀ। ਕਿਉਂਕਿ ਹੁਣ ਆਹ ਇਸ ਵੇਲੇ ਜਿਹੜਾ ਸਾਡਾ ਝੋਨਾ ਜਿਹੜਾ ਅਗਸਤ ਮਹੀਨੇ ਦੇ ਵਿੱਚ ਕਾਫੀ ਬਿਮਾਰੀਆਂ ਦਾ ਹਮਲਾ ਹੁੰਦਾ ਅਤੇ ਉਹਦੇ ਵਿੱਚ ਇੱਕ ਤਾਂ ਪਹਿਲਾਂ ਸਾਡੇ ਜਿਹੜੇ ਕੀੜੇ ਮਕੌੜਿਆਂ ਦਾ ਆਪਾਂ ਪਹਿਲਾਂ ਗੱਲ ਕਰੀਏ, ਉਹਦੇ ਵਿੱਚ ਦੋ ਕੀੜੇ, ਇੱਕ ਤਣੇ ਦਾ ਗੜੂਆਂ, ਇੱਕ ਜਿਹੜਾ ਇਹ ਇੱਕ ਪੱਤਾ ਲਪੇਟ ਸੁੰਡੀ, ਅਤੇ ਇਹੀ ਸਾਡੇ ਪੰਜਾਬ ਵਿੱਚ ਜਿਹੜੇ ਦੋ ਮੁੱਖ ਕੀੜੇ ਆ।
ਜੀ। ਜੀ।
ਬਾਕੀ ਜਿਹੜੇ ਆਪਣਾ ਇੱਕ ਝੋਨੇ ਦਾ ਹਿਸਪਾ ਜਾਂ ਹੋਰ ਜਿਹੜੇ ਟਿੱਡੇ ਵਗੈਰਾ ਉਹ ਬਹੁਤ ਨੁਕਸਾਨ ਨਹੀਂ ਕਰਦੇ।
ਜੀ।
ਅਤੇ ਜਿਹੜੇ ਤਣੇ ਦਾ ਗੜੂਆਂ ਜਿਹੜਾ ਉਹਦੇ ਵਾਸਤੇ ਕਿਸਾਨ ਵੀਰਾਂ ਨੂੰ ਸੁਚੇ ਸੁਚੇਤ ਰਹਿਣ ਦੀ ਲੋੜ ਹੈ ਵੀ ਜਿਸ ਵੇਲੇ ਆਪਾਂ ਨੂੰ ਖੇਤ ਦੇ ਵਿੱਚ ਆਪਾਂ ਜੋ ਦੇਖਦੇ ਹਾਂ ਕਿਤੇ ਜਿਹੜਾ ਬੂਟੇ ਜਿਹੜੇ ਗ ਗਬਲੀ ਜਿਹੜੀ ਨਾੜ ਆ ਵਿੱਚੋਂ ਸੁੱਕੀ ਸਾਨੂੰ ਨਜ਼ਰ ਆਉਂਦੀ ਆ, ਪੱਤੇ ਦੇ ਵਿੱਚ ਜੋ ਜ਼ਿਆਦਾ ਹਮਲੇ ਨਾਲ ਜਿਹੜਾ ਬੂਟਾ ਪੱਤਾ ਜਿਹੜਾ ਆਪਣਾ ਬੂਟਾ ਜਿਹੜਾ ਮਰ ਜਾਂਦਾ ਆ, ਅਸੀਂ ਉਹ ਖੇਤ ਦੇ ਵਿੱਚ ਅਸੀਂ ਕਲੋਰੋਪਾਰੀਫੋਸ ਇੱਕ ਲੀਟਰ ਸੌ ਲੀਟਰ ਪਾਣੀ 'ਚ ਪਾ ਕੇ ਜਾਂ ਅਸੀਂ ਮੋਨੋਕ੍ਰੋਟੋਫੋਸ ਇਹ ਅਸੀਂ ਪੰਜ ਸੌ ਸੱਠ ਐਮ ਐਲ ਅਸੀਂ ਸੌ ਲੀਟਰ ਪਾਣੀ 'ਚ ਪਾ ਕੇ ਇਹਦੀ ਸਪਰੇਅ ਕਰ ਸਕਦੇ ਹਾਂ।
ਜੀ। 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 ਜੀ।
ਇਸ ਤੋਂ ਸਿਵਾ ਹੋਰ ਵੀ ਬਹੁਤ ਸਾਰੀ ਦਵਾਈਆਂ ਹੈਗੀਆਂ, ਟਰਾਈਜ਼ੋਫੋਸ ਸਾਢੇ ਤਿੰਨ ਸੌ ਐਮ ਐਲ ਦੀ ਆਪਾਂ ਵਰਤੋਂ ਕਰ ਸਕਦੇ ਹਾਂ।
ਜੀ ਜੀ
ਅਤੇ ਇਸ ਤੋਂ ਇਲਾਵਾ ਜੇ ਦੂਜਾ ਸਾਡਾ ਕੀੜਾ ਹੈਗਾ ਪੱਤਾ ਲਪੇਟ ਸੁੰਡੀ। ਪੱਤਾ ਲਪੇਟ ਸੁੰਡੀ ਵਿੱਚ ਆਪਾਂ ਸਪਰੇਅ ਕਰਨ ਦੇ ਨਾਲੋਂ ਆਪਾਂ ਇੱਕ ਜੇਕਰ ਇੱਕ ਲੰਮੀ ਰੱਸੀ ਲੈ ਕੇ ਦੋ ਜਿਹੜੇ ਆਪਣਾ ਆਦਮੀ ਇੱਕ ਸਿਰੇ ਨੂੰ ਇੱਕ ਫੜ ਲਵੇ, ਇੱਕ ਦੂਜਾ ਫੜ ਲਵੇ, ਅਤੇ ਅਸੀਂ ਉਹ ਜਿਹੜੀ ਰੱਸੀ ਜਿਹੜੀ ਇਸ ਤਰੀਕੇ ਨਾਲ ਘੁਮਾਉਣੀ ਆ ਵੀ ਉਹ ਸਾਰੀ ਫ ਫਸਲ ਦੇ ਉੱਪਰੋਂ ਨਿਕਲ ਜਾਵੇ। ਇੱਦਾਂ ਇੱਕ ਵਾਰੀ ਇੱਕ ਵਾਰੀ ਘੁਮਾ ਦੇਣੀ, ਫਿਰ ਦੂਜੀ ਵਾਰੀ ਫਿਰ ਫਿਰ ਇੱਕ ਵਾਰੀ ਚੱਕਰ ਕੱਢ ਲੈਣਾ, ਅਤੇ ਉਹਦੇ ਨਾਲ ਜਿਹੜਾ ਜਿੰਨੇ ਵੀ ਪੱਤਾ ਲਪੇਟ ਸੁੰਡੀ ਦੇ ਜਿਹੜੇ ਕੀੜੇ ਜਿਹੜੇ ਆਪਣੇ ਸੁੰਡੀਆਂ ਹੁੰਦੀਆਂ, ਉਹ ਜਿਹੜੀਆਂ ਝੜ ਕੇ ਅਤੇ ਪਾਣੀ ਦੇ ਵਿੱਚ ਥੱਲੇ ਪਾਣੀ ਜਿਹੜਾ ਖੜਾ ਖੇਤ ਥੱਲੇ ਡਿੱਗ ਪੈਂਦੀਆਂ ਅਤੇ ਉਹ ਮਰ ਜਾਂਦੀਆਂ।
ਜੀ ਜੀ।
ਅਤੇ ਉਹਦੇ ਜੇ ਆਪਾਂ ਜੇ ਜੇ ਆਪਾਂ ਇਹ ਨਹੀਂ ਕਰ ਸਕਦੇ, ਆਪਾਂ ਫਿਰ ਸਪਰੇਅ ਵੀ ਕਰ ਸਕਦੇ ਹਾਂ। ਸਪਰੇਅ ਵਾਸਤੇ ਜਿਹੜੀ ਗੜੂਏ ਵਾਲੀ ਸਪਰੇਅ ਆ, ਉਹਦੇ ਨਾਲ ਹੀ ਆਪਾਂ ਕੰਟਰੋਲ ਕਰ ਸਕਦੇ ਹਾਂ।
ਕਹਿਣ ਦਾ ਭਾਵ ਇਹ ਹੈ ਕਿ ਜੇਕਰ ਪੱਤਾ ਲਪੇਟਾ ਤਾਂ ਫਿਰ ਵੀ ਕਲੋਰੋਪੈਰੀਫਾਸ ਜਾਂ ਮੋਨੋਕ੍ਰੋਟੋਫਾਸ ਦੀ ਵਰਤੋਂ ਕੀਤੀ ਜਾ ਸਕਦੀ ਹੈ।
ਹਾਂਜੀ ਹਾਂਜੀ ਮਨੋਕਰ ਹਾਂ ਕਰ ਸਕਦੇ ਹਾਂ। ਹਾਂਜੀ,
ਡਾਕਟਰ ਸਾਹਿਬ, ਸਪਰੇਅ ਕਰਨ ਨੂੰ ਲੈ ਕੇ ਕਿਸਾਨ ਵੀਰਾਂ 'ਚ ਬਹੁਤ ਮਤਭੇਦ ਹੈ। ਪਾਣੀ ਦੀ ਮਾਤਰਾ ਕਿੰਨੀ ਲਗਾਉਣੀ ਹੈ, ਸਪਰੇਅ ਕਰਨ ਦੀ ਵਿਧੀ ਕੀ ਹੈ, ਨਿਓਜ਼ਲ ਕਿਹੜੀ ਵਰਤਣੀ ਹੈ, ਫੁਹਾਰਾ ਕਿਹੜਾ ਵਰਤਣਾ ਹੈ, ਇਹਦੇ ਬਾਰੇ ਮੈਂ ਚਾਹੂੰਗਾ ਕਿ ਕਿਸਾਨ ਵੀਰਾਂ ਨੂੰ ਜਾਣਕਾਰੀ ਮੁਹੱਈਆ ਕਰੋ।
ਅਸੀਂ ਆਮ ਤੌਰ 'ਤੇ ਦੇਖਿਆ ਵੀ ਸਾਡੇ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਹਾਂ ਵੀ ਅਸੀਂ ਕੋਈ ਜੇ ਅਸੀਂ ਨਦੀਨਾਂ ਲਈ ਜੇ ਅਸੀਂ ਸਪਰੇਅ ਕਰਨੀ ਹੋਵੇ, ਉਹਦੇ ਅਸੀਂ ਕਹਿੰਦੇ ਹਾਂ ਵੀ ਦੋ ਸੌ ਲੀਟਰ ਪਾਣੀ ਆਪਾਂ ਵਰਤੀਏ, ਪਰ ਜਿਹੜਾ ਕਿਸਾਨ ਵੀਰ ਅਸੀਂ ਦੇਖਿਆ ਵੀ ਪੰਜ ਛੇ ਢੋਲੀਆਂ ਲਾ ਕੇ ਅਤੇ ਆਪਣਾ ਉਹਦੀ ਸਪਰੇਅ ਕਰ ਦਿੰਦਾ। ਪਰ ਉਹਦੇ ਵਿੱਚ ਜਿਹੜੀ ਜਿਹੜੀ ਵੀ ਜਦੋਂ ਕੋਈ ਨਦੀਨਾਂ ਵਾਲੀ ਦਵਾਈ ਕਰਨੀ ਆ, ਉਹਦੇ ਅਸੀਂ ਟੱਕ ਵਾਲੀ ਨੋਜ਼ਲ ਜਿਹੜੀ ਉਹਦੀ ਵਰਤੋਂ ਕਰਦੇ ਹਾਂ, ਅਤੇ ਉਹਦੇ ਨਾਲ ਅਸੀਂ ਜਿਹੜਾ ਜੋ ਸਪਰੇਅ ਕਰਨ ਵੇਲੇ ਅਸੀਂ ਜਿਹੜਾ ਜ਼ਿਮੀਂਦਾਰ ਹਿਲਾਉਂਦਾ ਆ, ਅਸੀਂ ਇੱਕ ਸਾਰ ਜ਼ਮੀਨ ਤੋਂ ਤਿੰਨ ਫੁੱਟ ਉੱਚਾ ਨੋਜ਼ਲ ਰੱਖ ਕੇ ਇੱਕ ਸਾਰ ਸਿੱਧੀ ਸਿੱਧੀ ਸਪਰੇਅ ਕਰਨੀ ਆ, ਹਿਲਾਉਣੇ ਨਹੀਂ ਹੱਥ।
ਜੀ
ਉਹਦੇ ਨਾਲ ਫਿਰ ਕੀ ਹੁੰਦਾ ਵੀ ਕਈ ਜਗ੍ਹਾ ਦਵਾਈ ਪੈਂਦੀ ਹੈ ਕਿ ਨਹੀਂ ਜਗ੍ਹਾ ਪੈਂਦੀ, ਜਿੱਥੇ ਨਹੀਂ ਪੈਂਦੀ ਉੱਥੇ ਨਦੀਨ ਉੱਗ ਪੈਂਦੇ ਆ, ਫਿਰ ਅਸੀਂ ਕਹਿੰਦੇ ਵੀ ਦਵਾਈ ਦਾ ਅਸਰ ਨਹੀਂ ਹੋਇਆ।
ਜੀ
ਇਸ ਤੋਂ ਇਲਾਵਾ ਜੇ ਅਸੀਂ ਜਿਹੜੇ ਵੀ ਕੋਈ ਰਸ ਚੂਸਣ ਵਾਲੇ ਕੀੜੇ ਜਾਂ ਕੋਈ ਕੀੜੇ ਮਕੌੜਿਆਂ ਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਜੇ ਕਰਨੀ, ਉਹਦੇ ਵਾਸਤੇ ਅਸੀਂ ਕੋਨ ਜਿਹੜੀ ਟਾਈਪ ਦੀ ਨੋਜ਼ਲ ਹੈ ਉਹਦੇ ਨਾਲ ਸਪਰੇਅ ਕਰਨੀ ਆ। ਉਹਦੇ ਨਾਲ ਜਿਹੜਾ ਅਸੀਂ ਜਿਹੜਾ ਅੱਸੀ ਤੋਂ ਲੈ ਕੇ ਸੌ ਲੀਟਰ ਤੱਕ ਪਾਣੀ ਜਿਹੜਾ ਇੱਕ ਕਿੱਲੇ ਦਾ ਲੱਗਦਾ ਆ।
ਜੀ। ਡਾਕਟਰ ਸਾਹਿਬ, ਇੱਕ ਸ਼ੀਤ ਬਲਾਈਟ ਬਿਮਾਰੀ ਹੈ, ਉਸ ਨੂੰ ਲੈ ਕੇ ਝੋਨੇ ਦੀ ਖੇਤੀ ਕਰਨ ਵਾਲੇ ਕਿਸਾਨਾਂ 'ਚ ਬਹੁਤ ਖਦਸ਼ਾ ਹੈ।
ਸ਼ੀਥ ਬਲਾਈਟ ਇਹ ਜਾਂ ਹੋਰ ਜੇ ਤਣੇ ਦੀ ਗਲਨ ਗਲਨ ਦਾ ਜਿਹੜਾ ਬਿਮਾਰੀਆਂ ਦੀਆਂ ਦੋ ਤਿੰਨ ਬਿਮਾਰੀਆਂ ਇਹਨੂੰ ਪੈਂਦੀਆਂ। ਇੱਕ ਤਾਂ ਜਿੱਥੇ ਅਸੀਂ ਪਾਣੀ ਜ਼ਿਆਦਾ ਖੜ੍ਹਾ ਰੱਖਦੇ ਹਾਂ ਉੱਥੇ ਇਹ ਬਿਮਾਰੀ ਜੀ ਜ਼ਿਆਦਾ ਆਏਗੀ, ਅਤੇ ਉਹਦੇ ਵਾਸਤੇ ਅਸੀਂ ਇਹ ਕਿਸਾਨ ਵੀਰਾਂ ਨੂੰ ਅਸੀਂ ਕਹਾਂਗੇ ਵੀ ਪ੍ਰੋਪਾਈਕੋਨਾਜ਼ੋਲ ਜਿਹੜੀ ਦਵਾਈ ਆ ਅਸੀਂ ਪੱਚੀ ਤਾਕਤ ਦੀ, ਇਹ ਆਪਾਂ ਦੋ ਸੌ ਐਮ ਐਲ ਦਵਾਈ ਦੋ ਸੌ ਲੀਟਰ ਪਾਣੀ 'ਚ ਪਾ ਕੇ ਅਤੇ ਇਹਦੀ ਸਪਰੇਅ ਕਰ ਦਿਓ।
ਜੀ ਜੀ।
ਬਾਕੀ ਇਸ ਤੋਂ ਸਿਵਾ ਅਸੀਂ ਜ਼ਨੇਬ ਜਾਂ ਹੋਰ ਵੀ ਕਈ ਦਵਾਈਆਂ ਉਹਦੇ ਨਾਲ ਅਸੀਂ ਸਪਰੇਅ ਕਰ ਸਕਦੇ ਹਾਂ, ਲੇਕਿਨ ਅਸੀਂ ਜਿਹੜੀ ਜਿਹੜੀ ਆਪਣੀ ਪ੍ਰੋਪਾਈਕੋਨਾਜ਼ੋਲ ਜਿਹੜੀ ਸਭ ਤੋਂ ਬੈਸਟ ਦਵਾਈ ਹੈ ਜਿਹਨਾਂ ਅਸੀਂ ਕੰਟਰੋਲ ਕਰ ਸਕਦੇ ਹਾਂ।
ਜੈਵਿਕ ਖੇਤੀ ਰਵਾਇਤੀ ਖੇਤੀ ਨਾਲੋਂ ਕਿਸ ਤਰ੍ਹਾਂ ਵਿਭਿੰਨ ਹੈ?
ਜੈਵਿਕ ਖੇਤੀ ਖੇਤੀ ਦੀ ਉਹ ਵਿਧੀ ਆ ਜਿੱਥੇ ਧਰਤੀ, ਪਾਣੀ ਅਤੇ ਹਵਾ ਨੂੰ ਪ੍ਰਦੂਸ਼ਿਤ ਕੀਤੇ ਬਗੈਰ ਸਥਿਰ ਅਤੇ ਮਿਆਰੀ ਉਤਪਾਦਨ ਕੀਤਾ ਜਾਂਦਾ ਹੈ। ਇਹਦੇ ਵਿੱਚ ਰਸਾਇਣਿਕ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਜਾਂਦੀ।
ਜੀ।
ਅਤੇ ਇਹਦੇ ਵਿੱਚ ਜਿਹੜਾ ਇਹਦਾ ਢੰਗ ਹੈ, ਜਿਹੜਾ ਅਸੀਂ ਜਿਹੜੇ ਦੇਸੀ ਢੰਗ ਤਰੀਕੇ ਜੋ ਕੁਦਰਤੀ ਤਰੀਕੇ ਨਾਲ ਆਪਾਂ ਜਿਹੜਾ ਖੇਤੀ ਕਰਕੇ ਆਪਾਂ ਜ਼ਮੀਨ ਦਾ ਜਿਹੜਾ ਝਾੜ, ਜਿਹੜਾ ਆਪਣਾ ਫਸਲ ਦਾ ਝਾੜ ਵੀ ਬਰਕਰਾਰ ਰੱਖਣਾ ਅਤੇ ਕੁਆਲਿਟੀ ਨੂੰ ਵੀ ਮੇਨਟੇਨ ਕਰਨਾ।
ਕੰਧਾਰੀ ਸਾਹਿਬ, ਕੀ ਜੈਵਿਕ ਖੇਤੀ 'ਚ ਕੋਈ ਅਜਿਹੀ ਵਿਧੀ ਹੈ ਕਿ ਮਹਿੰਗੀਆਂ ਸਪਰੇਆਂ ਕਰਨ ਦੀ ਬਜਾਏ ਸਾਡਾ ਸਸਤੇ ਸਰ ਜਾਵੇ?
ਜੈਵਿਕ ਖੇਤੀ ਦੇ ਵਿੱਚ ਆਪਣੇ ਬਹੁਤ ਸਾਰੇ ਆਪਣੇ ਜਿੰਨੇ ਵੀ ਸਾਡੇ ਜੈਵਿਕ ਖੇਤੀ ਦੇ ਢੰਗ ਹੈ, ਸਾਰਿਆਂ ਦੀ ਜਿਹੜੀ ਸਪਰੇਅ ਕਿਸਾਨ ਵੀਰ ਘਰ ਹੀ ਤਿਆਰ ਕਰ ਸਕਦੇ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਵੀ ਆਪਾਂ ਜਦੋਂ ਕੋਈ ਝੋਨੇ ਨੂੰ ਜਾਂ ਬਾਸਮਤੀ ਨੂੰ ਬਿਮਾਰੀ ਪੈਂਦੀ ਆ, ਉਹਦੇ ਵਾਸਤੇ ਆਪਾਂ ਉਹਦੀ ਸਪਰੇਅ ਜਿਹੜੀ ਅਸੀਂ ਘਰ ਦੇ ਵਿੱਚ ਸਾਰੇ ਕਿਸਾਨ ਵੀਰ ਜਿਹੜੇ ਉਹਨਾਂ ਨੇ ਜੇ ਪਿੰਡ 'ਚ ਗਾਵਾਂ ਆਪਣੀਆਂ ਰੱਖੀਆਂ ਹੋਈਆਂ, ਮੈਂ ਜ਼ਿਮੀਂਦਾਰਾਂ ਨੂੰ ਇਹ ਬੇਨਤੀ ਕਰੂੰਗਾ ਵੀ ਆਪਾਂ ਜੇਕਰ ਇੱਕ ਦੇਸੀ ਗਾਂ, ਕਿਉਂ ਅਸੀਂ ਹੁਣ ਬਲੈਤੀ ਗਾਵਾਂ ਵੱਲ ਆ ਗਏ ਹਾਂ, ਬਲੈਤੀ ਗਾਂ ਦੀ ਬਜਾਏ ਅਸੀਂ ਜੇ ਅਗਰ ਦੇਸੀ ਗਾਂ ਇੱਕ ਰੱਖ ਲਈਏ ਅਤੇ ਉਹਦੇ ਵਿੱਚ ਅਸੀਂ ਇੱਕ ਗਾਂ ਦੇ ਨਾਲ ਅਸੀਂ ਤੀਹ ਏਕੜ ਦੇ ਵਿੱਚ ਆਪਾਂ ਜੈਵਿਕ ਖੇਤੀ ਕਰ ਸਕਦੇ ਹਾਂ।
ਜੀ ਜੀ।
ਉਹਦੇ ਵਿੱਚੋਂ ਜੇ ਉਹਦਾ ਗਾ ਜਿਹੜਾ ਮਲ ਮੂਤਰ ਜਿਹੜਾ ਉਹਦਾ, ਉਹਦੇ ਤੋਂ ਅਸੀਂ ਦਵਾਈਆਂ ਘਰ ਬਣਾ ਸਕਦੇ ਹਾਂ। ਬਾਕੀ ਜਿਹੜਾ ਦੇਸੀ ਗਾਂ ਦੀ ਦਾ ਜਿਹੜਾ ਦੁੱਧ ਹੈ, ਉਹਦੇ ਤੋਂ ਅਸੀਂ ਲੱਸੀ ਅਸੀਂ ਬਣਾ ਸਕਦੇ ਹਾਂ। ਲੱਸੀ ਜਿਹੜੀ ਅਸੀਂ ਇੱਕ ਹਫ਼ਤਾ ਜੇ ਕੋਈ ਪੁਰਾਣੀ ਲੱਸੀ ਲੈ ਕੇ ਅਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤਾਂਬੇ ਤਾਂਬੇ ਦਾ ਅਤੇ ਲੋਹੇ ਦਾ ਆਪਾਂ ਵਿੱਚ ਟੁਕੜਾ ਪਾ ਦਿਓ, ਇੱਕ ਹਫ਼ਤਾ ਪਿਆ ਰਹਿਣ ਦਿਓ, ਫਿਰ ਉਹਦੀ ਆਪਾਂ ਅਸੀਂ ਪੰਜ ਕੁ ਲੀਟਰ ਆਪਾਂ ਇੱਕ ਟੈਂਕੀ ਵਿੱਚ ਪਾ ਕੇ ਅਤੇ ਉਹਦੀ ਸਪਰੇਅ ਕਰ ਦਈਏ ਅਤੇ ਸਾਨੂੰ ਉਹਦੇ ਨਾਲ ਜਿਹੜਾ ਆਪਣੀ ਜਿਹੜੀ ਕਿ ਝੂਠੀ ਕਾਂਗਿਆਰੀ ਜਾਂ ਝੁਲਸ ਰੋਗ ਹੈ, ਇਹਨਾਂ ਤੋਂ ਆਪਾਂ ਜਿਹੜਾ ਛੁਟਕਾਰਾ ਜਿਹਾ ਪਾ ਸਕਦੇ ਹਾਂ।
ਜੀ ਜੀ। ਜਿਹੜੇ ਨਦੀਨ ਹੁੰਦੇ ਨੇ ਜਾਂ ਫਿਰ ਹੁਣ ਦੇ ਮੌਸਮ ਦੀ ਗੱਲ ਕਰੀਏ ਤਾਂ ਜਿਹੜੇ ਕੀੜੇ ਮਕੌੜੇ ਹੈਗੇ ਨੇ, ਤਾਂ ਕੀ ਜੈਵਿਕ ਖੇਤੀ ਦੇ ਵਿੱਚ ਇਹਨਾਂ ਦਾ ਇਲਾਜ ਵੀ ਸੰਭਵ ਹੈ?
ਇਸ ਤਰ੍ਹਾਂ ਜੀ ਕੀੜੇ ਮਕੌੜਿਆਂ ਦੇ ਕੰਟਰੋਲ ਦੇ ਵਾਸਤੇ ਤਾਂ ਅਸੀਂ ਇੱਕ ਜੇ ਆਪਾਂ ਬਗੈਰ ਸਪਰੇਆਂ ਤੋਂ ਵੀ ਆਪਾਂ ਕੋ ਸਾਡੇ ਕਿਸਾਨ ਵੀਰਾਂ ਦੀ ਇੱਕ ਆਦਤ ਹੈਗੀ ਆ ਵੀ ਆਪਾਂ ਜਦੋਂ ਵੀ ਕੋਈ ਕੀੜਾ ਦੇਖਣ ਨੂੰ ਨਜ਼ਰ ਆਉਂਦਾ ਅਤੇ ਆਪਾਂ ਉਸ ਵੇਲੇ ਆਪਾਂ ਸਪਰੇਅ ਕਰਨ ਨੂੰ ਦੌੜਦੇ ਹਾਂ, ਬੇਸ਼ੱਕ ਉਹ ਮਿੱਤਰ ਕੀੜਾ ਹੀ ਕਿਉਂ ਨਾ ਹੋਵੇ।
ਜੀ।
ਅਸੀਂ ਜੇਕਰ ਝੋਨੇ ਦੇ ਖੇਤਾਂ ਵਿੱਚ ਆਪਾਂ ਇਸ ਵੇਲੇ ਨਿਗਾਹ ਮਾਰੀਏ, ਬਹੁਤ ਸਾਰੇ ਸਾਨੂੰ ਇਹ ਹੈਲੀਕਾਪਟਰ ਵਾਂਗੂ ਉੱਡਦੇ ਕੀੜੇ ਨਜ਼ਰ ਆਉਂਦੇ ਆ।
ਜੀ।
ਉਹਨੂੰ ਆਪਾਂ ਡਰੈਗਨ ਫਲਾਈ, ਡੈਮਸਲ ਫਲਾਈ ਕਹਿੰਦੇ ਆ। ਖੇਤ ਵਿੱਚ ਆਪਾਂ ਧਿਆਨ ਨਾਲ ਦੇਖਾਂਗੇ, ਕਈ ਤਰ੍ਹਾਂ ਦੀਆਂ ਮੱਕੜੀਆਂ ਹੋਣਗੀਆਂ, ਵੀਹ ਤੋਂ ਪੱਚੀ ਕਿਸਮ ਦੀਆਂ ਮੱਕੜੀਆਂ ਹੁੰਦੀਆਂ ਜਿਹੜੀਆਂ ਕਿ ਸਾਡੇ ਦੁਸ਼ਮਣ ਕੀੜਿਆਂ ਨੂੰ ਖਾਂਦੀਆਂ।
ਜੀ।
ਇਸ ਤੋਂ ਇਲਾਵਾ ਜਿਹੜੇ ਸਾਡੇ ਟਿੱਡੇ ਹੁੰਦੇ ਆ, ਇੱਕ ਤਾਂ ਘਾਹ ਦਾ ਟਿੱਡਾ, ਇੱਕ ਜਿਹੜਾ ਪੱਤੇ ਨੂੰ ਖਾਂਦਾ, ਇੱਕ ਟਿੱਡਾ ਹੁੰਦਾ ਵੀ ਜਿਹਦੀ ਉਹਦੀ ਮੁੱਛ ਹੈ ਜਿਹੜੀ ਐਂਟੀਨਾ ਉਹਦਾ ਉਹਦੇ ਸਰੀਰ ਨਾਲੋਂ ਵੱਡਾ ਹੁੰਦਾ, ਉਹ ਸਾਡਾ ਮਿੱਤਰ ਕੀੜਾ। ਇਸ ਤਰ੍ਹਾਂ ਸਾਡੇ ਬਹੁਤ ਸਾਰੇ ਪੰਛੀ ਜਿਹੜੇ ਹੈਗੇ ਨੇ, ਜਿਹੜੇ ਸਾਡੇ ਆਪਣੇ ਚਿੜੀਆਂ ਵਗੈਰਾ, ਕਾਲੀ ਚਿੜੀ ਆ, ਉਹ ਸਾਡੇ ਤਾਰਾਂ ਦੇ ਉੱਤੇ ਬਹਿ ਕੇ ਅਤੇ ਸਾਡੇ ਆਪਣੇ ਦੁਸ਼ਮਣ ਕੀੜਿਆਂ ਨੂੰ ਖਤਮ ਕਰਦੇ ਆ। ਪਰ ਸਾਡੇ ਕਿਸਾਨ ਵੀਰਾਂ ਨੇ ਸਪਰੇਅ ਕਰਕੇ ਸਾਡੇ ਮਿੱਤਰ ਕੀੜੇ ਤਾਂ ਮਰ ਜਾਂਦੇ ਆ ਅਤੇ ਜਿਹਦੇ ਨਾਲ ਜਿਹੜਾ ਸਾਡਾ ਜਿਹੜੇ ਦੁਸ਼ਮਣ ਕੀੜੇ ਆ ਉਹਨਾਂ ਉੱਤੇ ਬਿਮਾਰੀਆਂ ਦਾ, ਦਵਾਈਆਂ ਦਾ ਅਸਰ ਨਹੀਂ ਹੁੰਦਾ, ਜਿਹਦਾ ਹਮਲਾ ਵੱਧ ਜਾਂਦਾ।
ਜੀ ਜੀ ਜੀ।
ਅਤੇ ਸਰ
ਸਾਡੇ ਨਾਲ ਇੱਕ ਡਾਕਟਰ ਸਾਹਿਬ, ਮਾਫੀ ਚਾਹਾਂਗੇ ਰੋਕਣ ਦੇ ਲਈ, ਸਮਰਾਲਾ ਤੋਂ ਇੱਕ ਦਰਸ਼ਕ ਜੁੜੇ ਨੇ ਦਰਸ਼ਕ ਜੁੜੇ ਨੇ ਇੰਦਰ ਮੋਹਨ ਸਿੰਘ। ਇੰਦਰ ਮੋਹਨ ਜੀ, ਕੀ ਸਵਾਲ ਹੈ ਤੁਹਾਡਾ?
ਇੱਕ ਡਾਕਟਰ ਸਾਹਿਬ, ਇਹ ਆਮ ਜਿਹੜਾ ਅਸੀਂ ਵੇਖਿਆ ਕਿ ਜਦੋਂ ਝੋਨੇ ਦੇ ਵਿੱਚ ਬਾਰਿਸ਼ ਜ਼ਿਆਦਾ ਹੁੰਦੀ ਹੈ, ਪਾਣੀ ਖੜਾ ਹੋ ਜਾਂਦਾ ਹੈ ਤੇ ਉਹ ਕਈ ਕਿਸਮ ਦੀਆਂ ਜਿਹੜੀਆਂ ਬਿਮਾਰੀਆਂ ਜਿਹੜੀ ਉਹ ਲੱਗ ਜਾਂਦੀ ਉਹਦੇ ਵਿੱਚ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਦੱਸਿਆ ਕਿ ਖਾਦ ਜਿਹੜੀ ਹੈ ਉਹ ਜਿਸ ਮਾਤਰਾ ਦੇ ਵਿੱਚ ਤੁਸੀਂ ਦੱਸਿਆ ਘੱਟ ਪਾਓ, ਉਹਦੇ ਨਾਲ ਕਈ ਵਾਰੀ ਇਹ ਹੁੰਦਾ ਕਿ ਜਿਹੜਾ ਝੋਨੇ ਦਾ ਉਹ ਨੁਕਸਾਨ ਹੋ ਜਾਂਦਾ।
ਹਾਂ, ਇਹ ਨਹੀਂ, ਜਿਸ ਵੇਲੇ ਆਪਾਂ ਜਦੋਂ ਸਾਡੇ ਖੇਤ ਵਿੱਚ ਜਦੋਂ ਪਾਣੀ ਖੜ੍ਹਾ ਹੋਵੇ ਅਤੇ ਉਸ ਵੇਲੇ ਆਪਾਂ ਨੂੰ ਜਦੋਂ ਵੀ ਅਸੀਂ ਕੋਈ ਖਾਦ ਪਾਉਂਦੇ ਹਾਂ, ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਖੇਤ ਵਿੱਚੋਂ ਪਾਣੀ ਕੱਢ ਕੇ ਤਾਂ ਫਿਰ ਆਪਾਂ ਜਿਹੜੀ ਆ ਯੂਰੀਆ ਖਾਦ ਦੀ ਵਰਤੋਂ ਕਰਨੀ ਜੇ ਸਾਨੂੰ ਲੋੜ ਹੈ ਤਾਂ।
ਜੀ ਡਾਕਟਰ ਸਾਹਿਬ।
ਅਤੇ ਜੇ ਸਾਡੇ ਬਾਕੀ ਜੇ ਖੜ੍ਹੇ ਪਾਣੀ ਦੇ ਵਿੱਚ ਜੇ ਲਗਾਤਾਰ ਅਸੀਂ ਪਾਣੀ ਜਿੱਥੇ ਖੜ੍ਹੇ ਖੜ੍ਹਾ ਰੱਖਾਂਗੇ, ਉੱਥੇ ਜੇ ਸਾਡੀਆਂ ਬਿਮਾਰੀਆਂ ਦਾ ਲੱਗਣ ਦਾ ਖਦਸ਼ਾ ਹੁੰਦਾ। ਅਤੇ ਆਪਾਂ ਜੇਕਰ ਕੋਸ਼ਿਸ਼ ਇਹ ਕਰੀਏ ਵੀ ਆਪਾਂ ਜਿਹੜੇ ਪਾਣੀ ਖੜ੍ਹਾ ਹੋਣ ਤੋਂ ਬਾਅਦ ਅਸੀਂ ਉਹਨੂੰ ਕਿਤੇ ਨਿਕਾਸ ਪਾਣੀ ਦਾ ਕਰ ਦਈਏ ਤਾਂ ਕਿ ਬਹੁਤਾ ਚਿਰ ਪਾਣੀ ਖੜ੍ਹਾ ਨਾ ਰਹੇ।
ਜੀ
ਇੱਕ ਇੱਕ ਜਦੋਂ ਲੋੜ ਪਵੇ ਉਸ ਵੇਲੇ ਆਪਾਂ ਪਾਣੀ ਦਈਏ, ਅਸੀਂ ਉਸ ਤਰ੍ਹਾਂ ਅਸੀਂ ਬਗੈਰ ਸੋਚੇ ਸਮਝੇ ਪਾਣੀ ਨਾ ਦਈਏ।
ਡਾਕਟਰ ਸਾਹਿਬ, ਕਿਸਾਨਾਂ ਨੂੰ ਕੱਚੀ ਫਸਲ ਵੱਢਣ ਦਾ ਖਮਿਆਜ਼ਾ ਬਹੁਤ ਭੁਗਤਣਾ ਪੈਂਦਾ ਅੱਗੇ ਜਾ ਕੇ ਮੰਡੀ ਦੇ ਵਿੱਚ ਵੀ। ਤਾਂ ਝੋਨੇ ਦੀ ਫਸਲ ਪੱਕ ਗਈ ਹੈ, ਇਹਦੀ ਜਾਂਚ ਕਰਨ ਦੇ ਲਈ ਤਕਨੀਕ ਕੋਈ ਹੈ?
ਇਸ ਤਰ੍ਹਾਂ ਜੀ, ਜਿਸ ਵੇਲੇ ਆਪਾਂ ਜਦੋਂ ਖੇਤ ਇਹ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਦੋ ਕੁ ਹਫ਼ਤੇ ਪਹਿਲਾਂ ਜਦੋਂ ਅਸੀਂ ਵਾਢੀ ਕਰਨੀ ਉਸ ਤੋਂ ਦੋ ਹਫ਼ਤੇ ਪਹਿਲਾਂ ਪਾਣੀ ਦੇਣਾ ਬੰਦ ਕਰ ਦਿਓ। ਅਤੇ ਉਹਦੇ ਵਿੱਚ ਇੱਕ ਆਮ ਤੌਰ ਉੱਤੇ ਹਰੀਆਂ ਗੁੱਠੀਆਂ ਜਿਹੜੀਆਂ ਅਸੀਂ ਝੂਠੀ ਕਾਂਗਿਆਰੀ ਕਹਿੰਦੇ ਹਾਂ, ਉਹ ਹਰੇ ਰੰਗ ਦੀ ਜਿਹੜੇ ਉਹ ਬਣ ਜਾਂਦੇ ਆ, ਉਹਦੇ ਨਾਲ ਜੀ ਸਾਡੀ ਕੁਆਲਿਟੀ ਬਹੁਤ ਖਰਾਬ ਹੁੰਦੀ ਆ।
ਜੀ
ਜਿਸ ਵੇਲੇ ਸਾਡਾ ਝੋਨਾ ਜਦੋਂ ਸਾਨੂੰ ਦਾਣੇ ਪੈਣ ਲੱਗਦੇ ਆ ਦੋਧਾ ਸਟੇਜ ਦੇ ਉੱਤੇ, ਉਸ ਵੇਲੇ ਆਪਾਂ ਬਲਾਈਟੌਕਸ ਦੀ ਆਪਾਂ ਸਪਰੇਅ ਕਰ ਦਈਏ, ਆਪਾਂ ਦੋ ਸੌ ਪੰਜਾਹ ਗ੍ਰਾਮ ਦਵਾਈ ਸੌ ਲੀਟਰ ਪਾਣੀ ਪਾ ਕੇ ਸਪਰੇਅ ਕਰ ਦਈਏ ਅਤੇ ਉਹਦੇ ਨਾਲ ਜੇ ਅਸੀਂ ਬਿਮਾਰੀ ਤੋਂ ਕੰਟਰੋਲ ਕਰ ਸਕਦੇ ਹਾਂ। ਦੂਜਾ, ਜਿਸ ਵੇਲੇ ਮੁੰਜਰਾਂ ਨਿਕਲਦੀਆਂ, ਉਸ ਵੇਲੇ ਜਦੋਂ ਹਵਾ ਆਉਂਦੀ ਆ, ਹਵਾ ਨਾਲ ਟਕਰਾਉਂਦੀਆਂ ਇੱਕ ਦੂਜੇ ਨਾਲ, ਜਦੋਂ ਹਵਾ ਨਾਲ ਉਹਦੇ ਨਾਲ ਜੇ ਜਿਹੜੀਆਂ ਮੁੰਜਰਾਂ ਦੇ ਵਿੱਚ ਉਹ ਜ਼ਖਮ ਹੋ ਜਾਂਦੇ ਆ, ਉਹਦੇ ਨਾਲ ਉੱਥੇ ਬਿਮਾਰੀ ਆ ਜਾਂਦੀ ਆ।
ਜੀ
ਜੇ ਜੇ ਆਪਾਂ ਉਹਦੇ 'ਚ ਆਪਾਂ ਜੇ ਸਪਰੇਅ ਕਰ ਦਈਏ ਅਤੇ ਉਹਨਾਂ ਆਪਾਂ ਕੰਟਰੋਲ ਜਿਹੜਾ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।
ਜੀ ਤਾਂ ਇਸ ਚਰਚਾ 'ਚ ਮੁੱਖ ਤੌਰ ਤੇ ਗੱਲ ਇਹੀ ਸਾਹਮਣੇ ਆਉਂਦੀ ਹੈ ਕਿ ਕਿਸਾਨ ਵੀਰੋ, ਲੋੜ ਤੋਂ ਜ਼ਿਆਦਾ ਖਾਦਾਂ ਜਾਂ ਰੇਹਾਂ ਸਪਰੇਆਂ ਦੀ ਵਰਤੋਂ ਕਰਨ ਦੀ ਕੋਈ ਲੋੜ ਨਹੀਂ ਹੈ, ਝੋਨੇ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਦੇਣ ਦੀ ਵੀ ਕੋਈ ਲੋੜ ਨਹੀਂ ਹੈ ਤੇ ਫਰਜ਼ ਇਹ ਬਣਦਾ ਹੈ ਕਿ ਅਸੀਂ ਰਵਾਇਤੀ ਖੇਤੀ ਤੋਂ ਪਾਸੇ ਹਟ ਕੇ ਜੈਵਿਕ ਖੇਤੀ ਦੇ ਵੱਲ ਪ੍ਰੇਰਿਤ ਹੋਈਏ ਤਾਂ ਕਿ ਜਿਹੜਾ ਨਫੇ ਦੀ ਬਜਾਏ ਨੁਕਸਾਨ ਦਾ ਕਿੱਤਾ ਬਣ ਰਹੀ ਖੇਤੀ ਸਾਨੂੰ ਕੁਝ ਲਾਹਾ ਦੇਵੇ ਤੇ ਸਾਡੇ ਖਰਚੇ ਵੀ ਘਟ ਸਕਣ। ਸਰਬਜੀਤ ਸਿੰਘ ਕੰਧਾਰੀ ਸਾਹਿਬ, ਤੁਹਾਡਾ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।